ਤੁਸੀਂ ਜਿਹੜੀ ਮਾਨ ਸਾਹਿਬ ਦੀ ਪਾਰਟੀ ਛੱਡੀ, ਕੀ ਕਾਰਨ ਬਣਿਆ ਅਸਲ ਵੀ ਉਹ ਪਾਰਟੀ ਤੁਸੀਂ ਛੱਡ ਕੇ ਇੱਧਰ ਆਏ?
ਹਾਂਜੀ,
ਕਿਉਂਕਿ ਜਦੋਂ ਵੋਟਾਂ ਪਈਆਂ, ਐਮਪੀ ਦੀਆਂ ਵੋਟਾਂ ਪਈਆਂ, ਉਦੋਂ ਇਹਨਾਂ ਦਾ ਇਕੱਠਾ ਸਮਝੌਤਾ ਸੀਗਾ, ਇਹ ਇਕੱਠੀ ਸਾਂਝੀ ਸੀਟ ਤੇ ਲੜੇ, ਜਿਹਦੇ ਵਿੱਚ ਆਪਣੇ ਅੰਮ੍ਰਿਤਪਾਲ ਜੀ ਨੂੰ ਟਿਕਟ ਦੇਣ ਦੇ ਲਈ ਮਾਨ ਸਾਹਿਬ ਦੀ ਪਾਰਟੀ ਦਾ ਉਮੀਦਵਾਰ ਵੀ ਆਪਣੇ ਪੈਰ ਪਿੱਛੇ ਕਰਕੇ ਇਹਨਾਂ ਨੂੰ ਟਿਕਟ ਦੇ ਕੇ ਗਿਆ।
ਹਾਂਜੀ,
ਤੇ ਕਾਰਨ ਕੀ ਬਣਿਆ ਵੀ ਇਹ ਜਿਹੜੇ ਦੋ ਧੜੇ ਬਣੇ, ਦੋ ਵੱਖਰੇ ਵੱਖਰੀਆਂ ਪਾਰਟੀਆਂ ਨਿਕਲ ਗਈਆਂ, ਮਾਨ ਸਾਹਿਬ ਅਲੱਗ ਹੋ ਗਏ ਤੇ ਇੱਧਰ ਅਲੱਗ ਹੋ ਗਏ, ਤੁਸੀਂ ਫਿਰ ਇਸੇ ਨੂੰ ਪ੍ਰੈਫਰੈਂਸ ਕਿਉਂ ਦਿੱਤੀ ਆ?
ਉਹਦੇ ਵਿੱਚ ਮੇਨ ਕਾਰਨ ਇਹ ਸੀਗਾ ਵੀ ਕੁਛ ਤਾਂ ਜਿਵੇਂ ਪਾਰਟੀ ਛੱਡ ਕੇ ਮੈਂ ਇੱਧਰ ਆਇਆ, ਮੈਂ ਦੋ ਕੁ ਮਹੀਨੇ ਰਹਿ ਕੇ ਦੇਖਿਆ ਕੁਛ ਮੈਂ ਆਪਣੇ ਸੁਝਾਅ ਦਿੱਤੇ ਉਹਨਾਂ ਨੂੰ ਤੇ ਉਸ ਸੁਝਾਵਾਂ ਤੇ ਉਹਨਾਂ ਨੇ ਕੋਈ ਗੌਰ ਨਹੀਂ ਕਰੀ।
ਜੀ,
ਤੇ ਉਹਦੀ ਬਾਅਦ ਚੋਂ ਕੁਛ ਜਦ ਉਹਨਾਂ ਦੇ ਵਿੱਚ ਰਹਿ ਕੇ ਆਪਾਂ ਨੇ ਦੇਖਿਆ ਵੀ ਉਹਦੀ ਪਾਰਟੀ ਦੇ ਵਿੱਚ ਜਿਹੜੇ ਕੁਛ ਬਜ਼ੁਰਗ ਬੰਦੇ ਨੇ ਉਹ ਨਵੇਂ ਬੰਦਿਆਂ ਨੂੰ ਕਿਧਰੇ ਪਾਸੇ ਆਉਣ ਦਾ ਮੌਕਾ ਹੀ ਨਹੀਂ ਦੇ ਰਹੇ। ਉਸੇ ਚੀਜ਼ ਨੂੰ ਦੇਖ ਕੇ ਫਿਰ ਮੈਨੂੰ ਲੱਗਿਆ ਵੀ ਇਹਦੇ ਵਿੱਚ ਆਪਣਾ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਜਿਨ੍ਹਾਂ ਨੇ ਪਹਿਲਾਂ ਵੀ ਲੜਾਈ ਲੜੀ ਹੈ ਪੰਜਾਬ ਦੀ, ਕਿਉਂਕਿ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਪਾਰਟੀ ਬਣਾਉਣ ਦੇ ਹੱਕ 'ਚ ਹੀ ਨਹੀਂ ਸੀਗੇ। ਉਹ ਤਾਂ ਕਹਿੰਦੇ ਸੀਗੇ ਵੀ ਜਿਹੜੀ ਸਾਡੀ ਸਿਆਸੀ ਪਾਰਟੀ ਹੈ ਉਹ ਅਕਾਲੀ ਦਲ ਅੰਮ੍ਰਿਤਸਰ ਹੀ ਹੋਊਗੀ। ਪਰ ਕਈ ਚੀਜ਼ਾਂ ਦੇਖ ਕੇ ਮਤਲਬ ਮਨ ਉਹਨਾਂ ਤੋਂ ਮੇਰਾ ਮਨ ਭਰ ਗਿਆ। ਹੁਣ ਭਾਈ ਅੰਮ੍ਰਿਤਪਾਲ ਨੇ ਇਹਨਾਂ ਵਾਸਤੇ ਪ੍ਰਚਾਰ ਵੀ ਕਰਿਆ, ਇਹਨਾਂ ਨਾਲ ਬਹਿ ਕੇ ਇੰਟਰਵਿਊਆਂ ਵੀ ਕਰੀਆਂ, ਪਰ ਇੱਕ ਇੰਟਰਵਿਊ ਦੇਖ ਕੇ ਮੈਨੂੰ ਦੁੱਖ ਵੀ ਬੜਾ ਹੋਇਆ ਜਿਹਦੇ 'ਚ ਇੱਕ ਪਾਸੇ ਪਲਵਿੰਦਰ ਸਿੰਘ ਤਲਵਾੜਾ ਬੈਠਾ, ਇੱਕ ਪਾਸੇ ਮਾਨ ਸਾਹਿਬ ਬੈਠੇ ਨੇ। ਉਹ ਹਰੀ ਸਿੰਘ ਨਾਂ ਦੇ ਕਤਲ ਦੀ ਜਿਹੜੀ ਸਟੋਰੀ ਆ ਉਹ ਅੰਮ੍ਰਿਤਪਾਲ ਦੇ ਸਿਰ ਮੜ੍ਹ ਰਿਹਾ,
ਜਿਹੜਾ ਹਰੀ ਨਾਂ ਦਾ ਕਤਲ ਹੋਇਆ।
ਹਾਂਜੀ ਤੇ ਮਤਲਬ ਜਦ ਮਾਨ ਸਾਹਿਬ ਦੀਆਂ ਜਿਹੜੀਆਂ ਕਹਿਣ ਵਾਲੀਆਂ ਗੱਲਾਂ ਨੇ ਉਹ ਹੋਰ ਨੇ ਤੇ ਜਿਹੜੀਆਂ ਕਰਨ ਵਾਲੀਆਂ ਗੱਲਾਂ ਨੇ ਉਹ ਮੈਨੂੰ ਨਹੀਂ ਲੱਗਦਾ ਕਦੇ ਉਹਨਾਂ ਨੇ ਉਹਨਾਂ ਤੇ ਪਹਿਰਾ ਦਿੱਤਾ।
ਹਾਂਜੀ।
ਤੇ ਪਹਿਲਾਂ ਭਾਈ ਦੀਪ ਸਿੱਧੂ ਜਦ ਐਕਸੀਡੈਂਟ 'ਚ ਮਰਿਆ, ਜਦ ਇਹਨਾਂ ਨੇ ਫਤਿਹਗੜ੍ਹ ਸਾਹਿਬ ਇਕੱਠ ਹੋਇਆ ਸੀ, ਉਹਦੇ 'ਚ ਇੱਕ ਗੱਲ ਕਹੀ ਸੀ ਕਿ ਵੀ ਮੈਂ ਇਹਦਾ ਜਿਹੜੀ ਇੰਟਰਨੈਸ਼ਨਲ ਜਿਹੜੀ ਵੀ ਕੋਈ ਏਜੰਸੀ ਹੈ ਮੈਂ ਉਹਦੇ ਤੋਂ ਇਹਦਾ ਮਤਲਬ ਇਨਕੁਆਇਰੀ ਕਰਾਉਂਗਾ ਵੀ ਇਹਦੇ ਮਰਨ ਪਿੱਛੇ ਕਿਹਦਾ ਹੱਥ ਹੈ।
ਜਦੋਂ ਉਹਨਾਂ ਦਾ ਭੋਗ ਸੀਗਾ,
ਜਦ ਭੋਗ ਤੇ ਉਹਦੇ ਸਟੇਟਮੈਂਟ ਦਿੱਤੀ ਸੀ, ਪਰ ਬਾਅਦ ਚ ਉਹਦੇ ਤੇ ਮੈਨੂੰ ਨਹੀਂ ਲੱਗਦਾ ਇੱਕ ਪਰਸੈਂਟ ਵੀ ਮਾਨ ਸਾਹਿਬ ਨੇ ਕਿਤੇ ਕੋਈ ਉਹਦੇ ਤੇ ਕੋਈ ਪਹਿਰਾ ਦਿੱਤਾ ਹੈ। ਤੇ ਉਸੇ ਤਰ੍ਹਾਂ ਸਿੱਧੂ ਮੂਸੇਵਾਲੇ ਤੇ ਲਾ ਲਓ, ਕੋਈ ਵੀ ਪਾਰਟੀ ਹੁੰਦੀ ਹੈ ਉਹਦੀ ਜਿਹੜੀ ਰੀੜ੍ਹ ਦੀ ਹੱਡੀ ਆ ਉਹ ਯੂਥ ਹੁੰਦਾ ਸਾਡਾ।
ਬਿਲਕੁਲ ਜੀ।
ਪਰ ਜਿਹੜੀ ਮਾਨ ਸਾਹਿਬ ਵਾਲੀ ਪਾਰਟੀ ਹੈ ਮੈਂ ਉਹਦੇ ਵਿੱਚ ਦੇਖਦਾ ਯੂਥ ਦਾ ਮੈਨੂੰ ਮੈਨੂੰ ਨਹੀਂ ਲੱਗਦਾ ਉਹਦੇ 'ਚ ਕੋਈ ਰੋਲ ਹੈਗਾ, ਕਿਉਂਕਿ ਜਿਹੜੇ ਬਜ਼ੁਰਗ ਨੇ ਉਹ ਨਵੇਂ ਮੁੰਡਿਆਂ ਨੂੰ ਮੌਕਾ ਹੀ ਨਹੀਂ ਦੇਣਾ ਚਾਹੁੰਦੇ। ਉਹ ਹਰ ਇੱਕ ਗੱਲ ਦੇ ਵਿੱਚ ਉਹ ਇਹ ਜਤਾਉਂਦੇ ਨੇ ਵੀ ਤੁਸੀਂ ਹਜੇ ਬੱਚੇ ਹੋ।
ਸੋ ਇਹ ਹੋਰ ਵੀ ਕਈ ਚੀਜ਼ਾਂ ਸੀਗੀਆਂ ਜਿਹੜੀਆਂ ਹੁਣ ਆਪਾਂ ਫੇਰ ਕਦੇ ਮੌਕਾ ਮਿਲਿਆ ਦੱਸਾਂਗੇ। ਫਿਲਹਾਲ ਇਹ ਚੀਜ਼ਾਂ ਨੇ ਮੈਨੂੰ ਥੋੜਾ ਜਿਹਾ ਪਰੇਸ਼ਾਨ ਕਰਿਆ। ਚਲੋ ਕੁਦਰਤੀ ਜਦ ਨਵੀਂ ਪਾਰਟੀ ਬਣੀ, ਫਿਰ ਆਪਾਂ ਇੱਧਰ, ਮੈਂ ਪਹਿਲਾਂ ਹੀ ਤਿਆਰ ਸੀਗਾ ਵੀ ਕੋਈ ਨਵੀਂ ਵੀ ਹੋ ਸਕਦਾ ਭਾਈ ਅੰਮ੍ਰਿਤਪਾਲ ਉਹਨੇ ਨਵੀਂ ਪਾਰਟੀ ਬਣਾਉਣ। ਚਲੋ ਦੋ ਕੁ ਮਹੀਨੇ ਮੈਂ ਇਹਨਾਂ ਦੀ ਪਾਰਟੀ 'ਚ ਰਿਹਾ, ਦੋ ਕੁ ਮਹੀਨੇ ਦੇ ਵਿੱਚ ਫਿਰ ਆਪਾਂ ਨੂੰ ਅਸਤੀਫਾ ਦੇ ਕੇ ਫਿਰ ਮੈਂ ਇੱਧਰ ਆ ਗਿਆ ਸੀਗਾ।